ਹਾਂ, ਕੀ ਕਹਿੰਦੀ ਸੀ?
ਆ ਰੰਗ ਬਰੰਗੇ ਜਿਹੇ ਲੀੜੇ ਕਿੱਥੋਂ ਪਾਇਆ ਆ?
ਕਿਉਂ, ਕੀ ਗੱਲ ਹੋ ਗਈ? ਸੁੱਡਲੇ, ਇਹੀ ਲੀੜੇ ਪਾ ਕੇ ਮੈਂ ਵੱਡੇ ਬਾਦਲ ਨੂੰ ਮਿਲਿਆ।
ਅੱਛਾ।
ਇਹੀ ਲੀੜੇ ਪਾ ਕੇ ਮੈਂ ਛੋਟੇ ਬਾਦਲ ਨੂੰ ਮਿਲਿਆ।
ਅੱਛਾ।
ਇਹੀ ਲੀੜੇ ਪਾ ਕੇ ਮੈਂ ਕੈਪਟਨ ਨੂੰ ਮਿਲਿਆ। ਇਹੀ ਲੀੜੇ ਪਾ ਕੇ ਮੈਂ ਭਗਵੰਤ ਮਾਨ ਨੂੰ ਮਿਲਿਆ। ਲੀੜੇ 'ਚ ਵੀ ਖਰਾਬੀ ਆ ਨੀ?
ਉਰੇ ਹੋ ਕੇ ਸੁਣ ਮਾੜਾ ਜਿਹਾ।
ਹਾਂ।
ਕੋਈ ਸੁਣ ਨਾ ਲਵੇ।
ਹਾਂ।
ਆ ਤੇਰੇ ਪਰਨੇ ਦਾ ਵੀ ਲੜ ਨਿਕਲਿਆ ਪਿਆ, ਮਰ ਜਾਣਿਆ।
ਨਾ ਤੁਹਾਡੀ ਬੁੜੀ 20 ਵਾਰੀ ਨਿਕਲੀ ਐ, ਮੈਂ ਤੈਨੂੰ ਕਦੇ ਕਿਹਾ? ਇਹ ਸਾਡੇ ਪੰਜਾਬੀਆਂ ਦਾ ਪਹਿਰਾਵਾ ਹੈ।
ਵੇ ਨਿਕਲੀ ਨਹੀਂ ਸੀ।
ਹਾਂ।
ਭੱਜੀ ਸੀ ਉਹ ਤਾਂ।
ਓਏ ਨਿਕਲੀ ਤੇ ਭੱਜੀ 'ਚ ਕੋਈ ਫਰਕ ਨਹੀਂ ਹੁੰਦਾ, ਪਰ ਗੱਲ ਸੁਣ।
ਹਾਂ।
ਬਹੁਤ ਵਧੀਆ ਪ੍ਰਬੰਧ ਕਰਿਆ। ਪਹਿਲਾਂ ਤਾਂ ਪੂਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ। ਆ ਸਾਡਾ ਬੱਬੀ ਬਾਈ ਰਾਜੇਆਣੇ ਵਿਨੀਪੈਗ ਤੋਂ, ਸਾਡਾ ਸੀਰਾ ਬੀਲਾ, ਸਾਰੇ ਜਿੰਨੇ ਭਰਾਵਾਂ ਨੇ ਬਹੁਤ ਰਲ ਕੇ ਬਹੁਤ ਸੋਹਣਾ ਪ੍ਰੋਗਰਾਮ ਕਰਿਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਹੋਰ ਕਿਵੇਂ ਲੱਗ ਰਿਹਾ? ਸਾਡੇ ਪਿੰਡਾਂ ਵਾਲੇ ਬੈਠੇ ਆ ਸਾਰੇ। ਅਸੀਂ ਪਿੰਡਾਂ ਵਾਲੇ, ਮੈਂ ਕਹਿੰਦਾ ਦਿਲ ਦੇ ਦਰਿਆ ਹੁੰਦੇ ਆ, ਤੇ ਤੁਸੀਂ ਸ਼ਹਿਰਾਂ ਵਾਲੇ?
ਵੀ ਅਸੀਂ ਵੀ ਦਿਲ ਦਰਿਆ ਹੁੰਨੇ ਆ।
ਕਿਵੇਂ?
ਪੜ੍ਹੀਆਂ ਲਿਖੀਆਂ ਹੁੰਦੀਆਂ, ਇੰਟੈਲੀਜੈਂਟ ਹੁੰਦੀਆਂ।
ਕਿਵੇਂ?
ਜਦੋਂ ਸਵੇਰੇ ਉੱਠਦੀਆਂ, ਆਪਦੇ ਘਰ ਵਾਲਿਆਂ ਲਈ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਂਦੀਆਂ, ਪਤਾ ਕਿਵੇਂ?
ਕਿਵੇਂ?
ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ। ਸਾਰਾ ਦਿਨ ਬੰਦੇ ਦਾ ਖਿੜਿਆ ਰਹਿੰਦਾ।
ਸਾਡੇ ਪਿੰਡਾਂ 'ਚ ਕਿਹੜੀ ਗੁੱਡ ਮਾਰਨਿੰਗ? ਸਾਡੇ ਤਾਂ ਤੜਕੇ ਉੱਠਣ ਸਾਰ ਈ ਬੁੜੀਆਂ ਕਹਿਣਗੀਆਂ, ਹਾਏ ਆਈ ਵੇ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ੍ਹ ਗਈ ਵੇ, ਪਿੰਡ ਵਾਲਾ ਡਾਕਟਰ ਸੱਦ ਲੋ ਵੇ, ਘੁੱਲਿਆ ਵੇ ਕੱਟਾ ਮੇਰੀ ਚੁੰਨੀ ਚੱਬ ਗਿਆ। ਲੜਾਈ ਤੋਂ ਸ਼ੁਰੂ ਹੁੰਨੇ ਅਸੀਂ ਤਾਂ।
ਵੇ ਸਾਡੇ ਸ਼ਹਿਰ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ।
ਹਾਂ।
ਉਹ ਅੱਗੇ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ ਨੇ।
ਸਾਡੇ ਪਿੰਡਾਂ ਵਾਲੀਆਂ ਕਿਹੜੀਆਂ ਮੇਕਅਪ? ਤੁਹਾਡੇ ਸ਼ਹਿਰਾਂ ਵਾਲੇ ਤਾਂ ਬਿਊਟੀ ਪਾਰਲਰ 'ਚੋਂ ਤਿਆਰ ਹੁੰਦੇ ਆ।
ਹਾਂ।
ਸਾਡੇ ਪਿੰਡਾਂ ਵਾਲੇ ਤਾਂ ਆਪ ਹੀ ਤਿਆਰ ਹੁੰਦੀਆਂ, ਸੀਸੇ 'ਚ ਮੂੰਹ ਮੇਕਅਪ ਕਰਦੀਆਂ, ਮੂੰਹ ਐ ਲਬੇੜ ਲੈਂਦੀਆਂ ਜਿਵੇਂ ਹੱਡਾ ਰੋੜੀ 'ਚੋਂ ਕੁੱਤੀ ਆਈ ਹੋਵੇ। ਆਪਦਾ ਮੂੰਹ ਦੇਖ ਕੇ ਆਪ ਹੀ ਡਰ ਜਾਣਗੀਆਂ, ਫੂ, ਖਾ ਨੀ ਕੁੜੇ।
ਵੀ ਆਹ ਸਾਡੇ ਸ਼ਹਿਰਾਂ ਦੇ ਜਵਾਕ ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ, ਮੰਮੀ ਪਾਪਾ ਨਾਲ ਪਤਾ ਕੀ ਪਲਾਨ ਕਰਦੇ ਆ?
ਕੀ ਕਰਦੇ ਆ?
ਮੰਮੀ ਪਾਪਾ, ਹਮ ਕੁੱਲੂ ਮਨਾਲੀ ਚਲੇਂ, ਤੇ ਉੱਚੀ ਪਹਾੜ ਤੇ ਜਾ ਕੇ ਪਤਾ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਉਹ ਦੇਖੋ ਪਾਪਾ, गाड़ी कितनी छोटी सी लग रही है।
ਬੱਲੇ ਨੀ ਤੇਰੇ, ਤੁਹਾਡੇ ਕਰਦੇ ਆ ਪਲੈਨਿੰਗਾਂ। ਆ ਤੁਹਾਡੇ ਸ਼ਹਿਰਾਂ ਵਾਲੇ ਬੱਚੇ ਬਾਂਦਰ ਨੂੰ ਦੇਖ ਕੇ ਕਹਿਣਗੇ, "ਪਾਪਾ, ਮੌਂਕੀ ਮੁਝੇ ਛੁਪਾ ਲੋ।"
ਹਾਂ।
ਸਾਡੇ ਪਿੰਡਾਂ ਵਾਲੇ ਤਾਂ ਬਾਂਦਰ ਨੂੰ ਦੇਖ ਕੇ ਕਹਿਣਗੇ, "ਬੁੜਿਆ, ਲਾਈ ਕਰਾਂ ਗੱਡੀ ਸਾਈਡ ਤੇ, ਡਲਾ ਚੱਕ ਕੇ ਬਾਂਦਰ ਮਗਰ ਪੈ ਜਾਂਦੇ ਆ। ਬਾਂਦਰ ਵੀ ਭੱਜਿਆ ਜਾਂਦਾ, ਸੋਚਦਾ ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ ਹੈ। ਆਏਂ ਹੁੰਦੇ ਆ ਪਿੰਡਾਂ ਵਾਲੇ।
ਵੇ ਆਹ ਜਦੋਂ ਸਾਡੇ ਸ਼ਹਿਰਾਂ ਵਾਲੇ ਨਵੀਂ ਗੱਡੀ ਲਿਆਉਂਦੇ ਆ ਤੇ ਆਪਣੇ ਘਰ ਵਾਲੀ ਨੂੰ ਦਿਖਾਉਂਦੇ ਆ, ਤੇ ਘਰ ਵਾਲੀ ਪਤਾ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਜਾਨੂ, ਹਮ ਲੌਂਗ ਡਰਾਈਵ ਪਰ ਚਲੇਂ।
ਸਾਡੇ ਪਿੰਡਾਂ 'ਚ ਪਹਿਲੀ ਗੱਲ ਤਾਂ ਕਰਜ਼ਾ ਹੀ ਇੰਨਾ ਹੋਇਆ ਪਿਆ।
ਹਾਂ।
ਜੇ ਕੋਈ ਭੁੱਲ ਭੁਲੇਖੇ ਗੱਡੀ ਲਿਆਉਂਦਾ, ਆਉਣ ਸਾਰ ਹੀ ਆਪਦੀ ਘਰ ਵਾਲੀ ਨੂੰ ਕਹਿੰਦਾ, ਭਾਗਵਾਨਾ ਨੀ ਗੱਡੀ ਨਵੀਂ ਲਿਆਂਦੀ। ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਆ, ਵੇ ਤੇਰਾ ਵਹਿ ਗਿਆ ਬੇੜਾ, ਵੇ ਤੇਰੇ ਲੜ ਗਿਆ ਨਾਗ, ਵੇ ਕਰਜ਼ਾ ਚੱਕ ਲਿਆ। ਕਹਿੰਦਾ 25,000 ਦੀ ਟਾਟਾ ਸੂਮੋ ਲਿਆ, ਕਿਹੜਾ ਕਰਜ਼ਾ? ਚੱਲ ਬੈਠ ਗੱਡੀ 'ਚ, ਬਾਬੇ ਦੇ ਮੱਥਾ ਟੇਕਣ ਚੱਲੀਏ।
ਹਾਂ।
ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ।
ਫੇਰ?
ਉਦੋਂ ਹੀ ਕਹੂ, ਰੋਕੀਂ ਵੇ ਰੋਕੀਂ।
ਵੇ ਕੀ ਹੋ ਗਿਆ?
ਤੇਲ ਚੜ੍ਹ ਗਿਆ, ਜਾਏਗਾ ਨਹੀਂ, ਉਲਟੀ ਆਉਂਦੀ ਐ। ਸਾਨੂੰ ਤੇਲ ਵੀ ਚੜ੍ਹ ਜਾਂਦਾ ਪਿੰਡਾਂ ਵਾਲੀਆਂ।
ਵੀ ਆਹ ਸਾਡੇ ਸ਼ਹਿਰਾਂ ਵਾਲੀਆਂ ਪਹਿਲੀ ਗੱਲ ਤਾਂ ਕਿਸੇ ਦੇ ਅਫਸੋਸ ਕਰਨ ਜਾਂਦੀਆਂ, ਜੇ ਜਾ ਵੀ ਵੜਨ ਪਤਾ ਕਿਵੇਂ ਕਰਦੀਆਂ ਨੇ?
ਹਾਂ।
ਸੋ ਸੈਡ ਭੈਣ ਜੀ, ਬਹੁਤ ਮਾੜਾ ਹੋਇਆ। ਜੇ ਛਿੱਕ ਵੀ ਮਾਰਨੀ ਹੋਵੇ, ਪਤਾ ਕਿਵੇਂ ਮਾਰਨਗੀਆਂ?
ਹਾਂ।
ਸੌਰੀ।
ਸਾਡੇ ਪਿੰਡਾਂ ਵਾਲੀਆਂ, ਤੁਹਾਡੇ ਛੀ ਸੌਰੀ, ਸਾਡੇ ਪਿੰਡਾਂ ਵਾਲੀਆਂ ਤਾਂ ਛਿੱਕ ਮਾਰਨ ਤੋਂ ਪਹਿਲਾਂ 5 ਮਿੰਟ ਮੂੰਹ ਬਣਾਉਂਦੀਆਂ।
ਕਿਵੇਂ?
ਆ ਸੀ ਦਿਮਾਗ ਖੁੱਲ੍ਹਿਆ ਕਹੇ ਜਾਏ ਖੜੇ। ਪਿੰਡਾਂ ਵਾਲਿਆਂ ਦੇ ਨਾਂ ਤੇ ਤਾੜੀ ਮਾਰ ਦਿਓ ਬਾਈ ਇੱਕ ਵਾਰੀ ਖੁੱਲ੍ਹ ਕੇ। ਅੱਛਾ ਭੁੱਟੋ।
ਹਾਂ।
ਪਿੱਛੇ ਜਿਹੇ ਸਰਕਾਰ ਨੇ ਐਲਾਨ ਕਰਤਾ ਵੀ ਜਿਹਦੇ ਪੰਜ ਜਵਾਕ ਆ, ਜ਼ਮੀਨ ਦਾ ਮੁਰੱਬਾ ਮਿਲੂ।
ਵੇ ਤੂੰ ਤਾਂ ਤਿੜ ਗਿਆ ਹੋਣਾ।
ਲੈ, ਤਿੜ ਗਿਆ ਭੁੱਟੋ, ਜਦੋਂ ਮੈਂ ਸੁਣਿਆ ਹੋਕਾ।
ਹਾਂ।
ਮੈਂ ਕਿਹਾ ਯਾਰ ਮੇਰੇ ਕੰਨ ਵਲੇਲ ਜਿਹੀ ਪਈ ਆ, ਦੁਬਾਰਾ ਭਾਈ ਸਾਹਿਬ ਨੂੰ ਹੋਕਾ ਦੇਣ ਦੇ।
ਹਾਂ, ਹਾਂ।
ਭਾਈ ਸਾਹਿਬ ਨੇ ਦੁਬਾਰਾ ਹੋਕਾ ਦਿੱਤਾ, ਕਹਿੰਦੇ ਪਿੰਡ ਵਾਲਿਆਂ ਨੂੰ ਦੱਸਿਆ ਜਾਂਦਾ ਜਿਹਦੇ ਪੰਜ ਜਵਾਕ ਆ, ਜ਼ਮੀਨ ਦਾ ਮੁਰੱਬਾ ਮਿਲੂ। ਪੱਟ ਤੀਆਂ ਸਪੀਡਾਂ ਘਰ ਨੂੰ।
ਹਾਂ।
ਆਉਣ ਸਾਰ ਹੀ ਮੈਂ ਘਰ ਵਾਲੀ ਨੂੰ ਮੈਂ ਕਿਹਾ, ਭਾਗਵਾਨਾ, ਸਰਕਾਰ ਨੇ ਹੋਕਾ ਦਿੱਤਾ, ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਫੇਰ?
ਮੈਨੂੰ ਕਹਿੰਦੀ, ਤੂੰ ਕਿਉਂ ਤਿੜਿਆ ਫਿਰਦਾ, ਆਪਣੇ ਤਾਂ ਤਿੰਨ ਐ।
ਹਾਂ, ਤੇਰੇ ਤਾਂ ਤਿੰਨ ਨੇ।
ਜਿਹੜੇ ਗਵਾਂਢੀਆਂ ਦੇ ਦੋ, ਉਹ ਵੀ ਆਪਣੇ ਹੀ ਆ।
ਤੂੰ ਮੈਂ ਬਚ ਗਈ।
ਮੈਂ ਕਿਹਾ ਖੜ੍ਹ ਜਾ, ਗਵਾਂਢੀਆਂ ਵਾਲੇ ਦੋਨੇ ਲੈ ਕੇ ਆਵਾਂ।
ਹਾਂ।
ਜਦੋਂ ਗਵਾਂਢੀਆਂ ਵਾਲੇ ਦੋਨੇ ਲਿਆਂਦੇ, ਮੇਰੇ ਵਾਲੇ ਤਿੰਨੇ ਦਿਸਣ ਨਾ।
ਤੇ ਫੇਰ?
ਫੇਰ ਕੀ, ਮੈਂ ਕਿਹਾ ਭਾਗਵਾਨਾ, ਮੇਰੇ ਵਾਲੇ ਤਿੰਨੇ ਕਿੱਥੇ ਆ? ਕਹਿੰਦੀ ਹੋਕਾ ਕੱਲੇ ਨੇ ਨਹੀਂ ਸੁਣਿਆ, ਜਿਹਦਾ ਸੀਗੇ ਸਿਆਣ ਕੇ ਲੈ ਗਿਆ।
ਹਾਂ, ਆਪਦੇ ਆਪ ਨੂੰ ਚੁਸਤ ਬਣਦਾ।
ਨਹਿਲੇ ਤੇ ਦਹਿਲਾ ਹੋ ਗਿਆ ਭੁੱਟੋ, ਨਹਿਲੇ ਤੇ ਦਹਿਲਾ ਹੋ ਗਿਆ। ਪਰ ਇੱਕ ਗੱਲ ਆ ਭਾਈ, ਸਿੱਧੂ ਮੂਸੇਵਾਲੇ ਨੂੰ ਕੌਣ ਕੌਣ ਮਿਸ ਕਰਦਾ? ਆਏ ਹਾਏ, ਸਿੱਧੂ ਮੂਸੇਵਾਲਾ
ਜਿੰਦਾਬਾਦ।
ਬਹੁਤ ਕਮੀ ਮਹਿਸੂਸ ਹੁੰਦੀ ਆ ਝੋਟੇ ਦੀ। ਕੋਈ ਨਹੀਂ, ਰਹਿ ਗਏ 10-12 ਸਾਲ, ਉਵੇਂ ਹੀ ਫੇਰ ਖੌਰੂ ਪਾਊਗਾ ਜੜਵੈੜ ਆ ਕੇ।
ਅੱਛਾ ਭੂਟੋ।
ਹਾਂ।
ਹੋਰ ਕਿਵੇਂ ਲੱਗਿਆ ਰਾਜੇਆਣਾ?
ਵੇ ਬਹੁਤ ਖੂਬ ਰੌਣਕਾਂ ਲੱਗੀਆਂ ਪਈਆਂ, ਮਰ ਜਾਣਿਆ, ਮਾੜਾ ਜਿਹਾ ਪਿੱਛੇ ਨੂੰ ਵੀ ਝਾਕ ਲਾ।
ਓਏ ਸਾਰੇ ਝਾਕੀ ਜਾਨਾ, ਮੇਰੇ ਨਾਲ ਤਾਂ ਬੱਬੀ ਹੋਣਾਂ ਨੇ ਬਹੁਤ ਮਾੜੀ ਕਰੀ ਕੈਨੇਡਾ।
ਵੇ ਕੀ ਹੋ ਗਿਆ?
ਜਦੋਂ ਮੈਂ ਇਹਨਾਂ ਕੋਲੇ ਗਿਆ, ਮੈਂ ਕਿਹਾ ਬਈ ਬਹੁਤ ਵਧੀਆ ਕੈਨੇਡਾ, ਮੈਨੂੰ ਘੁਮਾਓ।
ਹਾਂ।
ਬੱਬੀ ਨੇ ਮੈਨੂੰ ਹੋਟਲ 'ਚ ਰੂਮ ਬੁੱਕ ਕਰਾਤਾ।
ਅੱਛਾ।
ਕਹਿੰਦਾ ਆ ਲੈ ਭਾਨਿਆ, ਨਹਾ ਧੋ ਲੈ, ਜਦੋਂ ਘੁੰਮਣਾ ਹੋਇਆ ਮੈਨੂੰ ਦੱਸ ਦੀਂ। ਮੈਂ ਕਿਹਾ ਬਈ ਗੇਟ ਕਿਵੇਂ ਖੁੱਲੂ? ਇਹਨੇ ਮੈਨੂੰ ਕਾਰਡ ਦੇਤਾ ਇੱਕ।
ਫੇਰ?
ਮੈਨੂੰ ਕਹਿੰਦਾ ਕਾਰਡ ਲਾ ਲਈਂ।
ਹਾਂ।
ਮੈਂ ਨਹਾ ਧੋ ਕੇ ਫੋਨ ਲਾਇਆ, ਮੈਂ ਕਿਹਾ ਬੱਬੀ ਘੁਮਾ ਕੇ ਲਿਆ। ਕਹਿੰਦਾ ਥੱਲੇ ਆ ਜਾ। ਮੈਂ ਕਿਹਾ ਗੇਟ ਨਹੀਂ ਖੁੱਲਦਾ। ਕਹਿੰਦਾ ਕਾਰਡ ਲਾ ਲਾ।
ਅੱਛਾ।
ਮੈਂ ਭੂਟੋ ਕਾਰਡ ਲਾ ਲਿਆ।
ਤੂੰ ਕਾਰਡ ਲਾ ਲਿਆ?
ਹਾਂ।
ਹਾਂ।
ਗੇਟ ਖੋਲ੍ਹਿਆ, ਗੇਟ ਫੇਰ ਨਾ ਖੁੱਲ੍ਹੇ।
ਵੇ ਫੇਰ?
ਫੇਰ ਬੱਬੀ ਨੂੰ ਫੋਨ ਲਾਇਆ, ਮੈਂ ਕਿਹਾ ਗੇਟ ਨਹੀਂ ਖੁੱਲਦਾ।
ਹਾਂ।
ਉਹ ਕਹਿੰਦਾ ਕਾਰਡ ਟਿਕਾ ਕੇ ਲਾ ਲਾ।
ਫੇਰ ਤੂੰ ਟਿਕਾ ਕੇ ਲਾਇਆ?
ਮੈਂ ਕਾਰਡ ਭੂਟੋ ਫਿਰ ਟਿਕਾ ਕੇ ਲਾ ਲਿਆ।
ਹਾਂ।
ਗੇਟ ਫੇਰ ਨਾ ਖੁੱਲ੍ਹੇ, ਫੇਰ ਫੋਨ ਲਾਇਆ। ਉਹ ਮੈਂ ਕਿਹਾ ਬੱਬੀ ਗੇਟ ਨਹੀਂ ਖੁੱਲਦਾ। ਕਹਿੰਦਾ ਗੇਟ ਨੂੰ ਸਾਡਾ ਐਂ ਬੋਲਦਾ। ਮੈਂ ਕਿਹਾ ਪੰਜ ਤਾਂ ਕਾਰਡ ਲਾ ਲਏ। ਕਹਿੰਦਾ ਕਾਹਦੇ? ਮੈਂ ਕਿਹਾ ਭੁੱਕੀ ਦੇ। ਕਹਿੰਦਾ ਸਾਲਿਆ ਕਾਰਡ ਘਸਾਉਣਾ ਸੀ।
ਹਾਂ।
ਮੈਂ ਕਿਹਾ ਤੁਹਾਡੇ ਕਾਰਡ ਘਸਾਉਂਦੇ ਆ, ਸਾਡੇ ਲਾਉਂਦੇ ਆ।
ਹੁਣ ਤੇਰੇ ਫਿੱਟੇ ਮੂੰਹ।
ਗੋਡਿਆਂ ਦੇ ਭੁੱਕੀ ਦੇ। ਤਾਂ ਫੇਰ ਕਾਰਡ ਘਸਾਇਆ, ਫੇਰ ਜਾ ਕੇ ਕਿਤੇ ਗੇਟ ਖੁੱਲ੍ਹਿਆ।
ਵੇ ਮੇਰੀ ਗੱਲ ਸੁਣ। ਹਾਂ। ਮਰ ਜਾਣਿਆ, ਮੈਨੂੰ ਕਿੰਨਾ ਪਿਆਰ ਕਰਦਾ।
ਯਾ ਛੱਡੜੇ ਰਾਜੇਆਣੇ ਤੋਂ ਪੁੱਛ ਲੈ, ਬਾਹਲਾ ਪਿਆਰ ਕਰਦਾ। ਤੇਰੀ ਖਾਤਰ ਮੈਂ ਕਬੱਡੀ ਵਾਲਿਆਂ ਨਾਲ ਖੇਡ ਕੇ ਭਲਾ ਲੱਤ ਬਾਂਹ ਤੁੜਾ ਲਾਂ, ਪਰ ਖੇਡ ਸਕਦਾ।
ਚੱਲ ਪਾ ਕੌਡੀ ਫੇਰ।
ਜਾ ਪਰੇ, ਮੈਂ ਤਾਂ ਊਂ ਹੀ ਕਿਹਾ, ਮੇਰੇ ਸਾਲੇ ਦੀ ਲੱਤ ਦਬਾਉਣ ਨੂੰ ਫਿਰਦੀ ਐ।
ਵੇ ਪਿਆਰ ਫੇਰ ਤੇਰੇ ਟੱਟੂ ਦਾ।
ਮੈਂ ਊਂ ਖੇਡ ਸਕਦਾ ਮੈਂ, ਗੇਮ ਗੂਮ ਐ ਨਹੀਂ ਖੇਡਿਆ ਜਾਂਦਾ। ਐਕਸਰਸਾਈਜ਼ਾਂ ਕਰਨੀਆਂ ਪੈਂਦੀਆਂ, ਮਿਹਨਤਾਂ ਕਰਨੀਆਂ ਪੈਂਦੀਆਂ, ਫੇਰ ਪਲੇਅਰ ਤਿਆਰ ਹੁੰਦੇ ਆ ਕਿਤੇ।
ਆ ਦੇਖ ਲੈ, ਮੇਰੇ ਪੈਰ ਤਾਂ ਹੈਗੇ, ਵਿੱਚ ਝਾਂਜਰਾਂ ਹੈ ਨਹੀਂ।
ਹੈ ਨਹੀਂ।
ਆ ਦੇਖ ਲੈ, ਮੇਰੇ ਹੱਥ ਤਾਂ ਹੈਗੇ, ਵਿੱਚ ਵੰਗਾਂ ਹੈ ਨਹੀਂ।
ਹੈ ਨਹੀਂ।
ਤੇ ਮੇਰੇ ਗਲ ਤਾਂ ਹੈਗਾ, ਵਿੱਚ ਗਾਨੀ ਹੈ ਨਹੀਂ।
ਹੈ ਨਹੀਂ।
ਮਰ ਜਾਣਿਆ, ਕੰਨ ਦੇਖ ਲੈ, ਕੰਨ ਤਾਂ ਹੈਗੇ, ਵਿੱਚ ਕਾਂਟੇ ਹੈ ਨਹੀਂ।
ਆ ਮੇਰੇ ਕੋਲੇ ਬਟੂਆ ਤਾਂ ਹੈਗਾ, ਵਿੱਚ ਪੈਸੇ ਹੈ ਨਹੀਂ।
ਨਾ ਫਿਰ ਪਿਆਰ ਕਾਹਦਾ ਤੇਰਾ?
ਪਿਆਰ ਪੈਸੇ ਨਾਲ ਰਹਿ ਗਿਆ ਹੈਂ?
ਨਹੀਂ, ਅੱਜ ਕੱਲ੍ਹ ਤਾਂ ਪੈਸੇ ਨਾਲ ਹੀ ਆ।
ਪੈਸੇ ਨਾਲ ਆ, ਪਿਆਰ ਸੀ ਹੀਰ ਰਾਂਝੇ ਦਾ, ਪਿਆਰ ਸੀ ਸੱਸੀ ਪੁੰਨੂ ਦਾ। ਠੀਕ ਹੈ ਨਾ, ਕੋਈ ਪੱਟ ਦਾ ਮਾਸ ਮੂਸ ਖਾਣਾ, ਉਹ ਖਵਾ ਦੂੰ, ਪੈਸੇ ਇਹ ਨਹੀਂ ਕਿ ਮਾਰਦੀ ਹੈ ਕਿਤੇ ਗੱਲ ਇਗਨੋਰ ਨਹੀਂ ਆ। ਇੱਕ ਗੱਲ ਆ ਭੂਟੋ।
ਹਾਂ।
ਮੋਬਾਈਲ ਨੇ, ਹੁਣ ਤੂੰ ਦੇਖ ਆਪਣਾ ਲਾਈਵ ਚੱਲ ਰਿਹਾ, ਸਾਰੇ ਪੂਰੇ ਵਰਲਡ 'ਚ ਜਾ ਰਿਹਾ।
ਵੇਖ ਰਹੇ ਆ, ਉਹਦੇ ਮੈਂ ਵੀ ਵੇਖੀ ਜਾਂਦੀ ਆ, ਉਹਦੇ, ਉਹਦੇ।
ਹਾਂ, ਪਰ ਇਹ ਨਾ ਬਹੁਤ ਵਧੀਆ ਚੀਜ਼ ਆ, ਪਰ ਸਾਡਾ ਪਿਆਰ ਘਟਾਤਾ ਮੋਬਾਈਲ ਨੇ।
ਸਹੀ ਗੱਲ ਆ।
ਹਨਾ? ਹੁਣ ਪੜ੍ਹੀ ਲਿਖੀ ਕੁੜੀ ਆ, ਉਹ ਆਪਦੇ ਬੁਆਏਫ੍ਰੈਂਡ ਨਾਲ ਪਤਾ ਕਿਵੇਂ ਗੱਲ ਕਰੂ?
ਕਿਵੇਂ ਗੱਲ ਕਰਦੀ ਆ?
ਹੈਲੋ, ਮੈਂ ਤੇ ਮੰਮੀ ਮਾਲ 'ਚ ਸ਼ਾਪਿੰਗ ਕਰਨ ਜਾਂਦੀਆਂ ਸੀ, ਤੂੰ ਸਾਡੇ ਪਿੱਛੇ ਕੀ ਲੈਣ ਆਇਆ ਸੀ? ਜੇ ਘਰੇ ਪਤਾ ਲੱਗ ਗਿਆ, ਨਾਲੇ ਮੇਰੇ ਛਿੱਤਰ ਪੈਣਗੇ, ਨਾਲੇ ਤੇਰੇ ਛਿੱਤਰ ਪੈਣਗੇ।
ਹਾਂ।
ਜੇ 10 ਪੜ੍ਹੀ ਹੋਵੇ।
ਉਹ ਕਿਵੇਂ ਗੱਲ ਕਰਦੀ ਆ?
ਵੇ ਹੈਲੋ, ਕੱਲ੍ਹ ਮੈਂ ਤੇ ਮੇਰੀ ਬੇਬੇ ਬਾਘੇ ਪੁਰਾਣੇ ਸਮਾਨ ਲੈਣ ਗਏ ਸੀ, ਤੂੰ ਭੁੰਡੜਿਆ ਪਿੱਛੇ ਆਉਂਦਾ ਸੀ। ਜੇ ਘਰੇ ਪਤਾ ਲੱਗ ਗਿਆ, ਨਾਲੇ ਤੇਰੇ ਛਿੱਤਰ ਪੈਣਗੇ, ਨਾਲੇ ਮੇਰੇ ਪਿੱਛੇ।
ਹਾਂ।
ਜਿਹੜੀ ਅਨਪੜ੍ਹ ਹੋਵੇ।
ਵੇ ਉਹ ਕਿਵੇਂ ਗੱਲ ਕਰਦੀ ਆ?
ਹੈਲੋ, ਕੱਲ੍ਹ ਮੈਂ ਤੇ ਮੇਰੀ ਬੀਬੀ ਜਦੋਂ ਖੱਟੇ ਰੰਗ ਦੀ ਪੱਛਮ ਲੈਣ ਗਈਆਂ ਸੀ, ਤੂੰ ਸਾਡੇ ਪਿੱਛੇ ਖਾਣ ਆਇਆ ਸੀ। ਸੜੇ ਹਾਣ
ਆਇਆ ਸੀ।
ਸੜੇ ਹਾਣ ਜਾਣਾ ਹੋਵੇ। ਮੈਨੂੰ ਨਹੀਂ ਪਤਾ, ਹੈਦਰੋਂ 20 ਦਾ ਕੂਪਨ ਪਵਾ ਦਿਓ ਵੀਰ ਬਣ ਕੇ, ਐਂ ਕਾਹਤੇ ਕਰਦਾ ਹੁੰਦਾ। ਸਾਡੇ ਪਿੰਡਾਂ ਵਾਲੇ ਜਿੰਦਾਬਾਦ ਆ ਹਮੇਸ਼ਾ। ਸੋ ਬਾਈ, ਮੈਚ ਵਧੀਆ ਲੱਗ ਰਿਹਾ, ਤਾੜੀ ਮਾਰ ਦਿਓ ਇੱਕ ਵਾਰੀ ਖੁੱਲ੍ਹ ਕੇ। ਸੋ ਪਿਆਰ ਸਦਕਾ ਆਏ ਆ ਬਾਈ, ਬਸ 2 ਮਿੰਟ ਸਿਰਫ, ਕਿਉਂਕਿ ਅਸੀਂ ਵੀ ਜਦੋਂ ਕਬੱਡੀ ਸ਼ੌਕੀਨ ਆ, ਮੈਂ ਬਹੁਤ ਕਬੱਡੀ ਵਾਲਿਆਂ ਨਾਲ ਰਿਹਾ, ਕਾਲੇ ਗਾਜੀਆਣਾ, ਸਾਰੇ ਅਸੀਂ ਭਰਾ ਆਂ। ਤੇ 2 ਮਿੰਟ ਸਿਰਫ, ਕੱਢੀਂ ਨੀ ਭੂਟਾ, ਕਿੱਥੇ ਆ ਸੋਡਲੇ। ਪਹਿਲਾਂ ਤਾਂ ਧੰਨਵਾਦ ਕਰਦੇ ਆ ਬਾਈ ਸਾਰੀ ਕਮੇਟੀ ਦਾ, ਸਾਡੇ ਬਾਈ ਤਾਰੀ ਬਰਾੜ।